ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਵਾਸਤੇ hand work plus needle work ਦਾ ਸੂਟ, ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਚੈਨਲ ਤੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਸੂਟ, ਜਿਹੜਾ ਕੀ ਹੈ ਫੈਂਡੀ ਸਿਲਕ ਫੈਬਰਿਕ ਦੇ ਉੱਪਰ, ਠੀਕ ਹੈ ਜੀ। ਫੈਬਰਿਕ ਵੀ ਬਹੁਤ ਵਧੀਆ ਤੇ ਵਰਕ ਹੈ ਇਹ ਜਿਹੜਾ ਆਪਣਾ ਘੇਰੇ ਤੇ ਬਾਜੂ ਦੇ ਉੱਪਰ ਕੀਤਾ ਹੋਇਆ ਜੀ। ਤੇ ਘੇਰੇ ਦੇ ਉੱਪਰ ਵਰਕ ਹੈ ਜਿਹੜਾ ਆਪਾਂ ਨੇ ਇਹ ਫਲਾਵਰ ਪਾਏ ਨੇ, ਇਹ ਨੋਟਸ ਵਰਕ ਦੇ ਪਾਏ ਹੋਏ ਆ ਜੀ, ਪਲੱਸ ਬੁਲੀਅਨ ਦੇ ਪਾਏ ਹੋਏ ਆ, ਠੀਕ ਹੈ ਜੀ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਸੋਹਣੀ ਹੈ, ਠੀਕ ਹੈ ਜੀ। ਹੈਂਡ ਵਰਕ ਨਾਲ ਆਪਾਂ ਨੇ ਜਿਹੜਾ ਇਹਨੂੰ ਡਿਜ਼ਾਈਨ ਦਿੱਤਾ ਹੋਇਆ ਸੂਟ ਨੂੰ, ਠੀਕ ਹੈ ਜੀ। ਫਲਾਵਰਸ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਠੀਕ ਹੈ ਜੀ। ਤੁਸੀਂ ਇਹ ਵਾਲਾ ਸੂਟ ਹੈ ਜਿਹੜਾ ਘਰੇ ਖੁਦ ਵੀ ਰੈਡੀ ਕਰ ਸਕਦੇ ਹੋ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਠੀਕ ਹੈ ਜੀ। ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਂਦਾ ਹੈਗਾ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਇਹਦੀਆਂ ਜਿਹੜੀਆਂ ਨੀਚਲੀ ਲਾਈਨ ਹੈ, ਇਹ ਆਪਾਂ ਨੇ ਹੈਂਡ ਵਰਕ ਨਾਲ ਕੀਤੀ ਹੋਈ ਹੈ ਜੀ। ਜਿਉ ਮੋਤੀ ਆਪਾਂ ਯੂਜ਼ ਕੀਤੇ ਹੋਏ ਨੇ ਇਹ ਵਾਲੀ ਲਾਈਨ ਦੇ ਉੱਪਰ, ਠੀਕ ਹੈ ਜੀ। ਸੇਮ ਟੂ ਸੇਮ ਲਾਈਨ ਹੈ ਜਿਹੜੀ ਆਪਾਂ ਬਾਜੂ ਦੇ ਅੰਡਰ ਬਣਾਈ ਹੋਈ ਹੈਗੀ ਜੀ। ਫਲਾਵਰ ਵੀ ਸੇਮ ਪਾਏ ਹੋਏ ਹੈਗੇ, ਡਿਜ਼ਾਈਨਿੰਗ ਵੀ ਸੇਮ ਹੈ, ਫਲਾਵਰ ਖਰਾਬ ਹੋਣ ਵਾਲੇ ਵੀ ਨਹੀਂ, ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਤੇ ਜੋ ਆਪਾਂ ਹੈਂਡ ਵਰਕ ਦਾ ਯੂਜ਼ ਕੀਤਾ ਹੈਗਾ, ਠੀਕ ਹੈ ਜੀ, ਇਹਦੇ ਵਿੱਚ ਪਾਈਪਾਂ ਦਾ ਯੂਜ਼ ਕੀਤਾ ਹੋਇਆ ਤੇ ਵਾਈਟ ਮੋਤੀ ਦਾ ਯੂਜ਼ ਕੀਤਾ ਹੋਇਆ, ਠੀਕ ਹੈ ਜੀ। ਤੇ ਜਿਹੜੇ ਆਪਣੇ ਫਲਾਵਰ ਨੋਟਸ ਵਰਕ ਵਾਲੇ ਨੇ, ਇਹ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਆ ਸੂਟ ਦੇ ਉੱਪਰ, ਠੀਕ ਹੈ ਜੀ। ਜੇ ਤੁਸੀਂ ਜਿਹੜਾ ਇਹ ਵਾਲਾ ਸੂਟ ਰੈਡੀ ਕਰਨਾ ਚਾਹੁੰਦੇ ਹੋ, ਤੁਸੀਂ ਆਰਾਮ ਦੇ ਨਾਲ ਘਰੇ ਟਰੇਸ ਪੇਪਰ ਬਣਾ ਕੇ ਫਲਾਵਰ ਨੇ ਜੋ ਆਪਾਂ ਸਿਖਾਏ ਹੋਏ ਹੈਗੇ, ਇਹਦਾ ਪਾਰਟ 1 ਅਪਲੋਡ ਆਪਾਂ ਕਰ ਰੱਖਿਆ ਜੀ YouTube ਤੇ। ਤੁਸੀਂ ਆਪਣੀ ਵੀਡੀਓ ਜਾ ਕੇ ਦੇਖ ਕੇ ਸੂਟ ਹੈ ਜਿਹੜਾ ਖੁਦ ਦਾ ਤੁਸੀਂ ਇਹ ਰੈਡੀ ਕਰ ਸਕਦੇ ਹੋਗੇ, ਠੀਕ ਹੈ ਜੀ। ਚੈੱਕ ਕਰੋ ਜੀ, ਇਹ ਆ ਗਏ ਆਪਣੇ ਘੇਰੇ ਤੇ ਇਹ ਆ ਗਏ ਆਪਣੇ ਬਾਜੂ ਸੂਟ ਦੇ। ਸਾਰਾ ਸੂਟ ਹੈ ਜਿਹੜਾ ਬਹੁਤ ਹੀ ਸੋਹਣਾ ਸੂਟ ਹੈਗਾ, ਠੀਕ ਹੈ ਜੀ। ਡਿਜ਼ਾਈਨਿੰਗ ਵੀ ਬਹੁਤ ਹੀ ਸੋਹਣੀ ਹੈ, ਯੂਨੀਕ ਜਿਹੀ ਡਿਜ਼ਾਈਨਿੰਗ ਹੈ ਜੀ। ਤੇ ਇਹ ਵਾਲਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ। ਫੈਬਰਿਕ ਤੁਸੀਂ ਦੇਖ ਸਕਦੇ ਹੋ, ਫੈਂਡੀ ਸਿਲਕ ਫੈਬਰਿਕ ਹੈ ਜੀ, ਬਹੁਤ ਹੀ ਸੋਹਣਾ ਤੇ ਸੌਫਟ ਫੈਬਰਿਕ ਹੈ ਜੀ ਫੈਂਡੀ ਸਿਲਕ, ਠੀਕ ਹੈ ਜੀ। ਇਹਨੂੰ ਵੈਲਵਟ ਸਿਲਕ ਵੀ ਬੋਲਦੇ ਆਗੇ ਤੇ ਫੈਂਡੀ ਸਿਲਕ ਵੀ ਬੋਲਦੇ ਆਗੇ। ਇਹਦੇ ਵਿੱਚ ਨਾ ਗੋਲਡਨ ਕਲਰ ਦੀ ਸ਼ਾਈਨਿੰਗ ਆਉਂਦੀ ਹੁੰਦੀ ਹੈ ਜੀ ਨਾਰਮਲੀ ਹਰ ਇੱਕ ਸੂਟ ਦੇ ਵਿੱਚ, ਠੀਕ ਹੈ ਜੀ। ਡਬਲ ਸ਼ੇਡ ਦੀ ਧਾਤ ਪੈਂਦੀ ਹੈ ਜੀ ਆਪਣੀ ਸੂਟ ਦੇ ਵਿੱਚ। ਤੇ ਬਾਜੂ ਦੇ ਉੱਪਰ ਵਰਕ ਜੋ ਆਪਾਂ ਕੀਤਾ ਹੋਇਆ ਜੀ, ਉਹ ਆਪਾਂ ਕੀਤਾ ਹੈਗਾ 14 ਇੰਚ ਦੇ ਵਿੱਚ।
ਤੇ ਘੇਰ ਆਪਾਂ ਰੈਡੀ ਕੀਤਾ ਹੋਇਆ ਜੀ 24 ਇੰਚ ਦਾ, ਠੀਕ ਹੈ ਜੀ। ਤੁਸੀਂ ਫਲਾਵਰ ਇਸ ਤੋਂ ਜ਼ਿਆਦਾ ਹੈਵੀ ਕਰਨਾ ਚਾਹੁੰਦੇ ਹੋ, ਇਸ ਤੋਂ ਜ਼ਿਆਦਾ ਵੀ ਹੈਵੀ ਕਰ ਸਕਦੇ ਹੋ ਤੇ ਫਲਾਵਰ ਘੱਟ ਕਰਨੇ ਨੇ ਤੁਸੀਂ ਘੱਟ ਵੀ ਕਰ ਸਕਦੇ ਹੋ। ਇਹ ਵਾਲਾ ਵਰਕ ਹੈਗਾ ਜਿਹੜਾ ਤੁਸੀਂ ਆਪਣੇ ਪੌਂਚਿਆਂ ਦੇ ਉੱਪਰ ਵੀ ਪਾ ਸਕਦੇ ਹੋ। ਤੇ ਜੇ ਤੁਸੀਂ ਇਹਨੂੰ ਜ਼ਿਆਦਾ ਸੋਹਣਾ ਬਣਾਉਣਾ, ਜੋ ਆਪਾਂ ਨੇ ਬੁਲੀਅਨ ਦੇ ਫਲਾਵਰਸ ਪਾਏ ਹੋਏ ਆ ਤੇ ਨੋਟਸ ਵਰਕ ਦੇ ਸਿੰਗਲ ਸਿੰਗਲ ਫਲਾਵਰ ਤੁਸੀਂ ਸਾਰੀ ਸ਼ਰਟ ਦੇ ਵਿੱਚ ਵੀ ਪਾ ਸਕਦੇ ਹੋਗੇ, ਠੀਕ ਹੈ ਜੀ। ਫਿਰ ਵੀ ਇਹ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣ ਜਾਊਗਾ ਤੇ ਇਹ ਸੂਟ ਹੈ ਜਿਹੜਾ ਤੁਹਾਡਾ ਘੱਟ ਹੀ ਕੋਸਟ ਦੇ ਉੱਪਰ ਰੈਡੀ ਹੋ ਜਾਊਗਾ ਜੀ। ਇਹ ਸੂਟ ਦੇ ਨਾਲ ਦੁਪੱਟਾ ਹੈਗਾ ਜਿਹੜਾ ਉਹ ਟਾਈ ਡਾਈ ਦਾ ਬਹੁਤ ਜ਼ਿਆਦਾ ਸੋਹਣਾ ਲੱਗਦਾ, ਠੀਕ ਹੈ ਜੀ। ਚਨੂਨ ਦਾ ਦੁਪੱਟਾ ਸੋਹਣਾ ਲੱਗਦਾ ਜੀ ਫੈਂਡੀ ਸਿਲਕ ਦੇ ਨਾਲ, ਠੀਕ ਹੈ ਜੀ। ਕਿਉਂਕਿ ਦੋਨਾਂ ਦੇ ਵਿੱਚ ਲਾਈਟ, ਸੌਰੀ, ਜਿਹੜੀ ਦੋਨਾਂ ਦੇ ਵਿੱਚ ਸ਼ਾਈਨਿੰਗ ਹੁੰਦੀ ਹੈ ਨਾ, ਉਹਦੇ ਕਰਕੇ ਸੂਟ ਹੈ ਜਿਹੜਾ ਉਹ ਬਹੁਤ ਜ਼ਿਆਦਾ ਸੋਹਣਾ ਲੱਗਦਾ, ਠੀਕ ਹੈ ਜੀ। ਜਿੰਨਾ ਭੈਣਾਂ ਨੇ ਸੂਟ ਰੈਡੀ ਕਰਨਾ, ਤੁਸੀਂ ਇਹ ਵਾਲਾ ਸੂਟ ਰੈਡੀ ਕਰ ਸਕਦੇ ਹੋ। ਜੇ ਜਿਨ੍ਹਾਂ ਨੇ ਨਹੀਂ ਆਰਡਰ ਦੇਣਾ ਹੈਗਾ, ਤੁਸੀਂ ਆਪਣਾ ਨੰਬਰ ਸਕਰੀਨ 'ਤੇ ਹੈ, ਤੁਸੀਂ ਆਰਡਰ ਦੇ ਸਕਦੇ ਹੋ ਜੀ। ਉਮੀਦ ਕਰਦੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਉਂਦੀਆਂ ਹੋਣਗੀਆਂ। ਲਾਈਕ ਕਰ ਦਿਓ ਜੀ, ਸਬਸਕ੍ਰਾਈਬ ਕਰ ਦਿਓ। Thank you.